ਕਹਿੰਦੇ ਫਿਰ ਉਹਨੂੰ ਅਪਮਾਨਿਤ ਹੋਣਾ ਪੈਂਦਾ। ਤੁਸੀਂ ਘਰਾਂ ਵਿੱਚ ਕੂਕਰ ਰੱਖੇ ਹੈ ਨਾ, ਵੈਸੇ ਤਾਂ ਅੱਜ ਕਮਾਲ ਦੀ ਗੱਲ ਹੈ ਕਿ ਅੱਜ ਬੰਦਿਆਂ ਦਾ ਸਤਿਕਾਰ ਘਟ ਗਿਆ ਤੇ ਕੁੱਤਿਆਂ ਦਾ ਸਤਿਕਾਰ ਵੱਧ ਗਿਆ। ਤੁਸੀਂ ਵੇਖਿਆ ਨਾ, ਮਾਂ ਬਾਪ ਸੜਕਾਂ ਤੇ ਰੁਲਦੇ ਐ ਤੇ ਕੁੱਤਿਆਂ ਨੂੰ ਲੋਕ ਗੱਡੀਆਂ ਵਿੱਚ, ਏਸੀਆਂ ਵਿੱਚ ਬਿਠਾਈ ਬੈਠੇ। ਵੇਖਿਆ ਤੁਸੀਂ? ਵੇਖ ਲਓ ਬਹੁਤੇ ਘਰਾਂ ਵਿੱਚ ਜਾ ਕੇ। ਮਹਾਰਾਜ ਕਹਿੰਦੇ ਐ, ਜਿਹੜਾ ਕੁੱਤਾ ਆਪਣੇ ਮਾਲਕ ਦੇ ਬੂਹੇ ਨੂੰ ਛੱਡ ਕੇ ਦੂਜੇ ਦੇ ਘਰ ਜਾਂਦਾ ਨਾ ਤੋਕੜ ਦੀ ਖਾਤਰ, ਕਹਿੰਦੇ ਉਹਨੂੰ ਅਪਮਾਨਿਤ ਹੋਣਾ ਪੈਂਦਾ। ਹੁਣ ਦੂਜੇ ਦੇ ਰੱਖੇ ਜਾਨਵਰ ਨੂੰ ਦੂਜਾ ਰੋਟੀ ਥੋੜ੍ਹੀ ਪਾਉਂਦਾ, ਅਗਲਾ ਡਾਂਗ ਮਾਰਦਾ ਸਿੱਧੀ ਢੰਗ ਨਾਲ, ਹਨਾ? ਆਪਾਂ ਵੇਖਦੇ ਨਾ, ਅਗਲਾ ਕਹਿੰਦਾ ਫਲਾਣੇ ਦਾ ਕੁੱਤਾ, ਮਾਰੋ ਸੋਟੀ ਚੁੱਕ ਕੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਆਪਣੇ ਮਾਲਕ ਨੂੰ ਛੱਡ ਕੇ ਦੂਜੇ ਦੇ ਬੂਹੇ ਤੇ ਜਾਏਗਾ ਨਾ, ਤੇ ਸੱਚ ਜਾਣਿਓ ਅਪਮਾਨਿਤ ਹੋਏਗਾ। ਤੇ ਗੁਰੂ ਕੇ ਸਿੱਖੋ, ਅੱਜ ਗੁਰੂ ਨੂੰ ਛੱਡ ਕੇ ਜਿਹੜਾ ਅਸੀਂ ਦਰ ਦਰ ਤੇ ਭਟਕ ਰਹੇ ਹਾਂ ਨਾ ਦਾਤਾਂ ਦੀ ਖਾਤਰ, ਅੱਜ ਅਸੀਂ ਅਪਮਾਨਿਤ ਹੁੰਦੇ ਪਏ ਹਾਂ। ਤੇ ਦੁਨੀਆ ਦੇ ਲੋਕ ਕਹਿੰਦੇ ਆਹ ਵੇਖੋ ਗੁਰੂ ਕੇ ਸਿੱਖ ਸਮਰੱਥ ਗੁਰੂ ਨੂੰ ਛੱਡ ਕੇ ਕਿੱਥੇ ਤੁਰੇ ਫਿਰਦੇ। ਭਗਤ ਜੀ ਤੇ ਕਹਿੰਦੇ ਫਰੀਦਾ ਬਾਰ ਪਰਾਇਆ ਬੈਸਨ ਸਾਈਂ ਮੁਝੇ ਨਾ ਦੇ। ਹੇ ਸਾਈਂ, ਹੇ ਮਾਲਕ, ਮੇਰੇ ਤੇ ਕਿਰਪਾ ਕਰ, ਮੈਨੂੰ ਦੂਜੇ ਦੇ ਬੂਹੇ ਤੇ ਨਾ ਜਾਣਾ ਪੈ ਜਾਏ। ਜੇ ਤੋ ਏਵੈ ਰਖਸੀ ਜੀਉ ਸਰੀਰੋ ਲੇ, ਪਰ ਜੇ ਕਿਤੇ ਇੱਦਾਂ ਦਾ ਸਮਾਂ ਆਵੇ ਤੇ ਉਦੋਂ ਪਹਿਲਾਂ ਮੇਰੀ ਜਿੰਦ ਕੱਢ ਲਈਂ, ਕਿਉਂਕਿ ਮੈਂ ਤੇਰੇ ਦਰ ਨੂੰ ਛੱਡ ਕੇ ਦੂਜੇ ਦੇ ਦਰ ਤੇ ਨਹੀਂ ਜਾਣਾ ਚਾਹੁੰਦਾ। ਪਰ ਸਿੱਖ ਦੀ ਅੱਜ ਭਾਵਨਾ ਬਣੀ ਕਦੇ ਇੱਦਾਂ ਦੀ ਕਿ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਕੱਚੇ ਪਿੱਲੇ ਗੁਰੂ ਦੇ ਡੇਰੇ ਤੇ ਨਹੀਂ ਜਾਣਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਕੂਕਰ, ਜਿਹੜਾ ਕੁੱਤਾ ਆਪਣੇ ਮਾਲਕ ਦੇ ਦਰ ਨੂੰ ਛੱਡ ਕੇ ਤੋਕੜ ਦੀ ਖਾਤਰ ਦੂਜੇ ਦੇ ਬੂਹੇ ਤੇ ਜਾਂਦਾ ਨਾ, ਉਹਨੂੰ ਫਿਰ ਅਪਮਾਨਿਤ ਹੋਣਾ ਪੈਂਦਾ ਹੈ।
ਬਾਲ ਅਵਸਥਾ ਅਸ ਦੁਖ ਖਾਨੀ।
ਕਹਿੰਦੇ ਮਨੁੱਖ ਦੀ ਜਿਹੜੀ ਬਚਪਨ ਦੀ ਅਵਸਥਾ ਹੈ ਨਾ, ਉਹ ਇਸ ਤਰ੍ਹਾਂ ਦੀ ਹੈ।
ਜਿਸ ਮਹਿ ਸੁਖ ਕੀ ਰੰਚ ਨਾ ਜਾਣੀ।
ਤੇ ਮਹਾਰਾਜ ਕਹਿੰਦੇ ਜਿਹਦੇ ਵਿੱਚ ਮਨੁੱਖ ਇਸ ਗੱਲ ਨੂੰ ਜਾਣ ਨਹੀਂ ਪਾਉਂਦਾ।
ਤਨ ਤੈ ਸਿਮਰਨ ਸ੍ਰੀ ਕਰ ਧਾਰਾ।
ਕਹਿੰਦੇ ਉਸ ਵੇਲੇ ਮਨੁੱਖ ਸਿਰਜਣਹਾਰ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ।
ਨਰ ਤਨ ਧਰ ਕੈ ਕਰੋ ਉਧਾਰਾ।
ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਮਾਲਕ ਦਾ ਸਿਮਰਨ ਕਰਦਾ, ਜਿਹੜਾ ਮਾਲਕ ਦੀ ਜਾਤ ਵਿੱਚ ਜੁੜ ਜਾਂਦਾ, ਉਹ ਫਿਰ ਆਪਣੇ ਮਨੁੱਖਾ ਜੀਵਨ ਦਾ ਉਧਾਰ ਕਰ ਲੈਂਦਾ ਹੈ।
ਬਹੁਰਾ ਜੁਬਾ ਅਵਸਥਾ ਪਾਈ।
ਜੁਬਾ ਕਹਿੰਦੇ ਗੁਰਮੁਖੋ ਜਵਾਨੀ ਦੀ ਅਵਸਥਾ ਨੂੰ, ਕਿਉਂਕਿ ਬਚਪਨ ਤੋਂ ਬਾਅਦ ਜਵਾਨੀ, ਜਵਾਨੀ ਤੋਂ ਬਾਅਦ ਬੁਢੇਪਾ ਤੇ ਬੁਢੇਪੇ ਤੋਂ ਬਾਅਦ ਮੌਤ।
ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਨ। ਪਰ ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਬਚਪਨ ਨੇ ਬਚਪਨ ਨਹੀਂ ਰਹਿਣਾ, ਜਵਾਨੀ ਵਿੱਚ ਬਦਲ ਜਾਣਾ। ਜਵਾਨੀ ਨੇ ਜਵਾਨੀ ਨਹੀਂ ਰਹਿਣਾ, ਬੁਢੇਪੇ ਵਿੱਚ ਬਦਲ ਜਾਣਾ। ਤੇ ਬੁਢੇਪੇ ਨੇ ਬੁਢੇਪਾ ਨਹੀਂ ਰਹਿਣਾ, ਬੁਢੇਪੇ ਨੇ ਮੌਤ ਵਿੱਚ ਬਦਲ ਜਾਣਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਬਚਪਨ ਤੋਂ ਬਾਅਦ ਜਦੋਂ ਇਹਦੇ ਤੇ ਜਿਹੜੀ ਜਵਾਨੀ ਦੀ ਅਵਸਥਾ ਆਉਂਦੀ ਹੈ,
ਕਾਮ ਪਿਸਾਚ ਲੱਗੈ ਤਬ ਧਾਈ।
ਕਹਿੰਦੇ ਉਸ ਵੇਲੇ ਇਹਦੇ ਜੀਵਨ ਤੇ ਕਾਮ ਦਾ ਪ੍ਰਭਾਵ ਪੈਂਦਾ ਹੈ।
ਖਿਰਿਆ ਸਰੋਜ ਚਿਤ ਬਹੁ ਭੰਤੀ।
ਕਹਿੰਦੇ ਇਹਦੇ ਚਿੱਤ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਮੰਦੇ ਖਿਆਲ ਉਹ ਹੁੰਦੇ ਹਨ।
ਇੱਛਾ ਪੰਖਰੀ ਜਹ ਬਿਗਸਾਤੀ।
ਕਹਿੰਦੇ ਫਿਰ ਇਹਦੀਆਂ ਇੱਛਾਵਾਂ ਨੂੰ ਵੀ ਪੰਖ ਜਾਣੀ ਕਿ ਖੰਭ ਲੱਗ ਜਾਂਦੇ, ਇੱਛਾਵਾਂ ਵੀ ਹੋਰ ਉਡਾਰੀ ਭਰਦੀਆਂ ਨੇ। ਭਾਵ ਇਹਦੇ ਤੁਸੀਂ ਵੇਖੋ ਬੱਚੇ ਦੀਆਂ ਉਨੀਆਂ ਲੋੜਾਂ ਨਹੀਂ ਹੁੰਦੀਆਂ ਜਿੰਨੀਆਂ ਇੱਕ ਜਵਾਨ ਦੀਆਂ ਹੁੰਦੀਆਂ। ਇੱਕ ਜਵਾਨ ਮਨੁੱਖ ਦੀਆਂ ਉਨੀਆਂ ਲੋੜਾਂ ਨਹੀਂ ਜਿੰਨੀਆਂ ਇੱਕ ਬੁਢੇਪੇ ਦੀ ਅਵਸਥਾ ਵਿੱਚ ਜਾ ਕੇ। ਇੱਕ ਬੱਚੇ ਦੇ ਅੰਦਰ ਉਨੀ ਭੁੱਖ ਨਹੀਂ ਜਿੰਨੀ ਜਵਾਨੀ ਵਿੱਚ ਹੈ, ਤੇ ਜਿੰਨੀ ਭੁੱਖ ਜਵਾਨੀ ਵਿੱਚ ਹੈ ਉਸ ਤੋਂ ਵੱਧ ਬੁਢੇਪੇ ਦੇ ਵਿੱਚ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੀਆਂ ਇੱਛਾਵਾਂ ਨੇ ਨਾ ਉਹ ਵੀ ਵੱਧਦੀਆਂ ਹਨ।
ਜਿਉ ਨਿਰਤਨੀ ਧਨੀ ਕੈ ਪਾਸਾ।
ਕਹਿੰਦੇ ਜਿਸ ਤਰ੍ਹਾਂ ਇੱਕ ਨਿਰਧਨੀ ਮਨੁੱਖ, ਭਾਵ ਜਿਹਦੇ ਕੋਲ ਧਨ ਨਾ ਹੋਵੇ, ਜਿਹੜਾ ਕੰਗਾਲ ਹੋਵੇ, ਉਹ ਕਿਸੇ ਧਨੀ ਮਨੁੱਖ ਦੇ ਕੋਲ ਜਾਵੇ। ਵੈਸੇ ਤਾਂ ਮਹਾਰਾਜ ਨੇ ਬਾਣੀ ਵਿੱਚ ਇਸ ਗੱਲ ਦਾ ਨਿਰਣਾ ਕਰਕੇ ਦੱਸਿਆ, ਜੋ ਅੱਜ ਸੰਸਾਰ ਦੀ ਸੱਚਾਈ ਆਪਾਂ ਸਾਰੇ ਵੇਖ ਰਹੇ ਅੱਖਾਂ ਦੇ ਨਾਲ। ਮਹਾਰਾਜ ਕਹਿੰਦੇ ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੈ ਉਹ ਚਿਤ ਨਾ ਧਰੇ। ਕਹਿੰਦੇ ਭਾਈ ਗਰੀਬ ਬੰਦੇ ਨੂੰ ਕੌਣ ਸਤਿਕਾਰ ਦਿੰਦਾ? ਆਪਾਂ ਵੇਖਦੇ ਹਾਂ ਨਾ, ਤੁਹਾਡੇ ਤੇ ਗਰੀਬੀ ਹੋਵੇ ਤੇ ਰਿਸ਼ਤੇਦਾਰ ਵੀ ਬੁਲਾਉਣੋਂ ਹਟ ਜਾਂਦੇ। ਜਿੱਦਣ ਚਾਰ ਚੋਖੇ ਪੈਸੇ ਬੰਦੇ ਕੋਲ ਹੋਣ ਤੇ ਗੁਰਮੁਖੋ ਹਰ ਬੰਦਾ ਤੁਹਾਡੇ ਅੱਗੇ ਆ ਕੇ ਝੁਕਦਾ, ਹਰ ਬੰਦਾ ਤੁਹਾਨੂੰ ਮਾਣ ਸਨਮਾਨ ਦਿੰਦਾ। ਪਰ ਮੈਂ ਬੇਨਤੀ ਕਰਾਂ ਗੁਰਮੁਖੋ, ਮਨੁੱਖ ਦਾ ਜਿਹੜਾ ਮਾਣ ਸਨਮਾਨ ਹੈ ਨਾ, ਉਹਦੇ ਜੀਵਨ ਕਰਕੇ, ਉਹਦੇ ਗੁਣਾਂ ਕਰਕੇ ਹੋਣਾ ਚਾਹੀਦਾ, ਨਾ ਕਿ ਧਨ ਦੀ ਅਮੀਰੀ ਕਰਕੇ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੈ ਉਹ ਚਿੱਤ ਨਾ ਧਰੇ। ਖੈਰ ਇੱਕ ਵੱਖਰਾ ਵਿਸ਼ਾ। ਮਹਾਰਾਜ ਕਹਿੰਦੇ ਜਿਵੇਂ ਇੱਕ ਨਿਰਧਨੀ, ਇੱਕ ਕੰਗਾਲ ਮਨੁੱਖ ਜਿਹੜਾ ਹੈ ਨਾ, ਕਿਸੇ ਧਨੀ ਦੇ ਕੋਲ ਜਾਂਦਾ ਹੈ।
ਕਰੈ ਅਸਥਿਤੀ ਧਾਰਿ ਉਰ ਆਸਾ।
ਕਹਿੰਦੇ ਆਪਣੇ ਹਿਰਦੇ ਵਿੱਚ ਇਹ ਆਸਾ ਰੱਖਦਾ, ਆਪਣੇ ਅੰਦਰ ਇਹ ਗੱਲ ਰੱਖਦਾ ਹੈ।
ਤਿਆਂ ਪਿਖੈ ਜੁਬਾ ਜੋ ਸਰਬ ਬੇਕਾਰਾ।
ਕਹਿੰਦੇ ਇਸ ਤਰ੍ਹਾਂ ਜਦੋਂ ਜਵਾਨੀ ਦੀ ਅਵਸਥਾ ਆਉਂਦੀ ਹੈ ਨਾ, ਫਿਰ ਵਿਕਾਰ ਵੱਧਦੇ ਹਨ।
ਆਏ ਸਥਿਤ ਵੈ ਨਰਨ ਮਝਾਰਾ।
ਕਹਿੰਦੇ ਇਸ ਤਰ੍ਹਾਂ ਮਨੁੱਖ ਦੇ ਅੰਦਰ ਇਹ ਵਿਕਾਰ ਵੱਧਦੇ ਹਨ।
ਕਾਮ ਪਿਸਾਚ ਲੱਗਿਓ ਇਸ ਧਾਈ।
ਕਹਿੰਦੇ ਇਹਦੇ ਜੀਵਨ ਤੇ ਕਾਮ ਦਾ ਜਿਹੜਾ ਨਾ ਮਾੜਾ ਪ੍ਰਭਾਵ ਪੈਂਦਾ ਹੈ।
ਨਾਰ ਗਰਤ ਮਹਿ ਦੇ ਡਿਗਾਈ।
ਕਹਿੰਦੇ ਫਿਰ ਇਹਦੀ ਜਿਹੜੀ ਦੇਹੀ ਹੈ ਨਾ, ਸਰੀਰ ਹੈ, ਉਹ ਵਿਕਾਰਾਂ ਵਿੱਚ ਡੁੱਬ ਜਾਂਦਾ ਹੈ।
ਤਿਸ ਮਹਿ ਪਰਿਓ ਮਹਾ ਦੁਖ ਪਾਵੈ।
ਤੇ ਮਹਾਰਾਜ ਕਹਿੰਦੇ ਜਦੋਂ ਇਹ ਵਿਕਾਰਾਂ ਵਿੱਚ ਪੈ ਜਾਂਦਾ ਹੈ, ਪਰਾਏ ਤਨ ਦੀ ਜਿਹੜੀ ਖਿੱਚ ਵਿੱਚ ਪੈ ਜਾਂਦਾ ਹੈ, ਮਹਾ ਦੁੱਖ ਪਾਵੈ, ਭਾਵ ਬਹੁਤ ਜ਼ਿਆਦਾ ਦੁੱਖ ਪਾਉਂਦਾ। ਇੱਕ ਸ਼ਬਦ ਅਸੀਂ ਬਾਣੀ ਦਾ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੈ। ਕੋਟ ਦਿਨਸ ਕਹਿੰਦੇ ਸਾਰੀ ਜ਼ਿੰਦਗੀ ਨੂੰ, ਕਿਉਂਕਿ ਜਦੋਂ ਮਨੁੱਖ ਵਿਕਾਰਾਂ ਦੇ ਅਧੀਨ ਹੋ ਕੇ ਇੱਕ ਕਦਮ ਵੀ ਗਲਤ ਪੁੱਟ ਲਵੇ ਨਾ, ਤੇ ਸੱਚ ਜਾਣਿਓ ਸਾਰੀ ਜ਼ਿੰਦਗੀ ਮਨੁੱਖ ਦੀ ਨਰਕਮਈ ਹੋ ਜਾਂਦੀ। ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੈ, ਘਰੀ ਮੋਹਤ ਰੰਗ ਮਾਣੈ ਰਲੀਆਂ, ਫਿਰ ਫਿਰ ਪਛੋਤਾਵੈ। ਪਰ ਮਹਾਰਾਜ ਕਹਿੰਦੇ ਹਰ ਕੇ ਦਾਸ ਸੁਹੇਲੇ ਭਾਈ, ਹਰੀ ਦੇ ਦਾਸ ਤੇ ਸੁਖੀ ਜੀਵਨ ਵਾਲੇ ਨੇ, ਕਿਉਂਕਿ ਉਹਨਾਂ ਨੇ ਗੁਰੂ ਦੀ ਕਿਰਪਾ ਨਾਲ ਜਵਾਨੀ ਦੇ ਪਹਿਰੇ ਵਿੱਚ ਵੀ ਇਹਨਾਂ ਵਿਕਾਰਾਂ ਨੂੰ ਜਿੱਤ ਲਿਆ।
ਨਿਕਸਿਆ ਜਾਇ ਨ ਜਨਮ ਗਵਾਵਾ।
ਤੇ ਮਹਾਰਾਜ ਕਹਿੰਦੇ ਜਦੋਂ ਵਿਕਾਰਾਂ ਦੀ ਦਲਦਲ ਵਿੱਚ ਡਿੱਗ ਜਾਂਦਾ ਨਾ, ਫਿਰ ਜੇ ਨਿਕਲਣ ਦਾ ਯਤਨ ਕਰੇ ਫਿਰ ਨਿਕਲਿਆ ਨਹੀਂ ਜਾਂਦਾ। ਸਿਆਣੇ ਕਹਿੰਦੇ ਨਾ ਵੀ ਕੋਈ ਵੀ ਆਦਤ ਹੈ ਜਦੋਂ ਪੈ ਜਾਂਦੀ ਹੈ ਉਹਨੂੰ ਛੱਡਣੀ ਬਹੁਤ ਔਖੀ ਹੁੰਦੀ ਹੈ। ਉਹ ਆਦਤ ਦੀ ਜਿਹੜੀ ਤਾਕਤ ਉਦੋਂ ਪਤਾ ਲੱਗਦਾ ਜਦੋਂ ਮਨੁੱਖ ਨੂੰ ਛੱਡਣੀ ਪੈ ਜੇ। ਵੱਡੀਆਂ ਗੱਲਾਂ ਤੇ ਛੱਡੋ, ਤੁਸੀਂ 4 ਦਿਨ ਵੱਧ ਚਾਹ ਪੀ ਲਓ, ਚਾਹ ਪੀਣ ਦੀ ਆਦਤ ਪੈ ਜਾਂਦੀ ਬੰਦੇ ਨੂੰ, ਬੰਦਾ ਫਿਰ ਚਾਹ ਲਈ ਜਾਂਦਾ, ਅੱਗੋਂ ਅਗਲਾ ਕਹਿੰਦਾ ਭਾਈ ਦੁੱਧ ਮੁੱਕ ਗਿਆ, ਚਾਹ ਕਿੱਥੋਂ ਬਣਾਈਏ। ਸੋ ਇਸ ਤਰ੍ਹਾਂ ਦੀਆਂ ਗੱਲਾਂ ਵੀ ਗੱਲ ਤੇ ਨਿੱਕੀ ਜਿਹੀ ਵੀ ਆਦਤ ਕੋਈ ਵੀ ਜਿਹੜੀ ਹੈ ਨਾ ਜਦੋਂ ਪੈਂਦੀ ਹੈ ਨਾ, ਉਦੋਂ ਮਨੁੱਖ ਨੂੰ ਇੱਦਾਂ ਲੱਗਦਾ ਵੀ ਉਹ ਕੋਈ ਬਹੁਤੀ ਵੱਡੀ ਗੱਲ ਨਹੀਂ, ਮੈਂ ਛੱਡ ਦਿਆਂਗਾ, ਮੈਂ ਨਿਕਲ ਜਾਵਾਂਗਾ। ਪਰ ਜਦੋਂ ਆਦਤ ਅੰਦਰ ਗਹਿਰੀ ਟਿਕ ਜਾਂਦੀ ਹੈ, ਫਿਰ ਉਸ ਆਦਤ ਵਿੱਚੋਂ ਨਿਕਲਣਾ ਜਿਹੜਾ ਨਾ ਮਨੁੱਖ ਨੂੰ ਔਖਾ ਹੋ ਜਾਂਦਾ ਹੈ।
ਜਿਨਾ ਭੋਗੋ ਕੋ ਸੁਖ ਲਖ ਭੋਗੈ।
ਤੇ ਮਹਾਰਾਜ ਕਹਿੰਦੇ ਜਿਹੜੇ ਭੋਗ ਵਿਕਾਰਾਂ ਵਿੱਚ ਪੈ ਜਾਂਦੇ ਨੇ,
ਸੋ ਸਭ ਦੁਖ ਕੋ ਕਾਰਨ ਸੋਗੈ।
ਤੇ ਮਹਾਰਾਜ ਕਹਿੰਦੇ ਫਿਰ ਭੋਗ ਦੁੱਖਾਂ ਦਾ ਕਾਰਨ ਬਣਦੇ ਆ, ਕਿਉਂਕਿ ਜਹ ਭੋਗੰ ਤਹ ਰੋਗੰ, ਭੋਗੰ ਤਹ ਰੋਗੰ, ਵੀ ਜਿੱਥੇ ਭੋਗ ਹੈ, ਭਾਵੇਂ ਅਸੀਂ ਸਰੀਰਕ ਭੋਗ ਕਰਦੇ ਹਾਂ, ਭਾਵੇਂ ਵਿਕਾਰਾਂ ਦਾ ਭੋਗ ਕਰਦੇ ਹਾਂ, ਤੇ ਮਹਾਰਾਜ ਕਹਿੰਦੇ ਉੱਥੇ ਰੋਗ ਜ਼ਰੂਰ ਪੈਦਾ ਹੋਏਗਾ। ਇਸ ਕਰਕੇ ਮਹਾਰਾਜ ਕਹਿੰਦੇ ਇਹਨਾਂ ਭੋਗ ਵਿਕਾਰਾਂ ਵਿੱਚੋਂ ਮਨੁੱਖ ਦੇ ਜੀਵਨ ਵਿੱਚ ਬੜੇ ਹੀ ਰੋਗ ਪੈਦਾ ਹੁੰਦੇ ਨੇ।
ਜਿਉ ਕੰਚਨ ਕਟ ਬਿਖ ਕਾ ਪੂਰਾ।
ਮਹਾਰਾਜ ਕਹਿੰਦੇ ਜਿਵੇਂ ਇਹ ਕੰਚਨ ਵਰਗਾ ਸਰੀਰ ਹੈ,
ਕਰੈ ਪਾਨ ਬਿਖ ਕੈ ਤਹਿ ਰੂਰਾ।
ਇਸ ਤਰ੍ਹਾਂ ਮਹਾਰਾਜ ਕਹਿੰਦੇ ਇਹ ਜਿਹੜਾ ਮਨੁੱਖ ਹੈ,
ਤਿਉ ਵਿਚਾਰ ਬਿਨ ਸੁੰਦਰ ਨਾਰੀ।
ਇਸ ਤਰ੍ਹਾਂ ਮਹਾਰਾਜ ਕਹਿੰਦੇ ਵਿਚਾਰ ਤੋਂ ਬਿਨਾਂ, ਸਮਝ ਤੋਂ ਬਿਨਾਂ ਜਿਹੜੀ ਸੁੰਦਰ ਨਾਰੀ ਹੈ,
ਭੋਗੈ ਹੋਵੈ ਅਧੀਨ ਦੁਖਕਾਰੀ।
ਕਹਿੰਦੇ ਜਦੋਂ ਮਨੁੱਖ ਅਧੀਨ ਹੋ ਕੇ ਨਾ ਭੋਗ ਵਿਕਾਰਾਂ ਵਿੱਚ ਪੈਂਦਾ ਹੈ,
ਜੁਵਾ ਆਵਈ ਨਿਸਾ ਪਰ ਘੋਰਾ।
ਕਹਿੰਦੇ ਜਦੋਂ ਜਵਾਨੀ ਦੀ ਅਵਸਥਾ ਆਉਂਦੀ ਹੈ ਨਾ, ਫਿਰ ਮਨੁੱਖ ਦੀ ਮੱਤ ਤੇ ਇਹ ਪਰਦਾ ਪੈ ਜਾਂਦਾ ਹੈ।
ਪੰਚ ਚੋਰ ਕਰਈ ਬੜ ਜੋਰਾ।
ਕਿਉਂਕਿ ਮਨੁੱਖ ਦੇ ਅੰਦਰ ਜਿਹੜੇ ਪੰਜ ਚੋਰ ਹੈ ਨਾ, ਫਿਰ ਇਹ ਆਪਣਾ ਜ਼ੋਰ ਦਿਖਾਉਂਦੇ ਆ, ਇਹ ਆਪਣੀ ਤਾਕਤ ਦੀ ਵਰਤੋਂ ਕਰਦੇ ਆ। ਮਹਾਰਾਜ ਦੀ ਬਾਣੀ ਦਾ ਬਚਨ ਹੈ, ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਤੇ ਮਹਾਰਾਜ ਕਹਿੰਦੇ ਕਿਤੇ ਚੋਰ ਬਾਹਰੋਂ ਆਉਂਦੇ, ਜਿਹੜੇ ਬਾਹਰੀ ਤੌਰ ਤੇ ਸਾਡਾ ਸਾਜੋ ਸਮਾਨ, ਘਰ ਦੇ ਪਦਾਰਥ, ਕੀਮਤੀ ਵਸਤੂਆਂ ਲੁੱਟ ਕੇ ਲੈ ਜਾਂਦੇ ਆ। ਜਿਵੇਂ ਹੁਣ ਪੰਜਾਬ ਦੇ ਹਾਲਾਤ ਬਣੇ ਐ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋਣ ਲੱਗ ਪਈਆਂ। ਇਹ ਤੇ ਬਾਹਰ ਦੇ ਚੋਰ ਨੇ, ਜਿਹਦੇ ਤੋਂ ਬਚਣ ਲਈ ਆਪਾਂ ਕੈਮਰੇ ਲਾ ਦਿੱਤੇ, ਪਹਿਰੇ ਰੱਖੇ, ਬਹੁਤ ਤਰ੍ਹਾਂ ਦੇ ਅਸੀਂ ਯਤਨ ਕਰਦੇ ਹਾਂ। ਪਰ ਮਹਾਰਾਜ ਕਹਿੰਦੇ ਇੱਕ ਪੰਜ ਵਿਕਾਰ ਜਿਹੜੇ ਅੰਦਰ ਬੈਠੇ ਹੋਏ ਐ ਸੰਨ ਲਾ ਕੇ, ਇਸ ਦੇਹੀ ਅੰਦਰ ਪੰਜ ਚੋਰ ਬਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਇਹ ਕੀ ਕਰਦੇ ਐ? ਅੰਮ੍ਰਿਤ ਲੂਟੈ ਅੰਮ੍ਰਿਤ ਦਰਥੈ, ਇਹ ਜੀਵਨ ਦੇ ਸ਼ੁਭ ਗੁਣਾਂ ਨੂੰ ਲੁੱਟਦੇ ਐ, ਇਹ ਮਨੁੱਖ ਨੂੰ ਕੁਰਾਹੇ ਪਾ ਦਿੰਦੇ ਐ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਤੇ ਮਹਾਰਾਜ ਕਹਿੰਦੇ ਇਹ ਜਿਹੜੇ ਪੰਜ ਚੋਰ ਹਨ, ਇਹ ਆਪਣਾ ਜ਼ੋਰ ਦਿਖਾਉਂਦੇ ਨੇ।
ਸਤ ਸੰਤੋਖ ਬਿਰਾਗ ਵਿਚਾਰਾ।
ਕਹਿੰਦੇ ਇਹ ਜੀਵਨ ਦੇ ਇਹਨਾਂ ਸ਼ੁਭ ਗੁਣਾਂ ਨੂੰ ਲੁੱਟ ਲੈਂਦੇ ਆ। ਜੀਵਨ ਵਿੱਚ ਜਿਹੜਾ ਸੱਤ ਹੈ, ਜਿਹੜਾ ਜਤ ਹੈ, ਜੀਵਨ ਵਿੱਚ ਜਿਹੜਾ ਸੰਤੋਖ ਹੈ, ਜੀਵਨ ਵਿੱਚ ਜਿਹੜੀ ਵਿਚਾਰ ਹੈ, ਇਹਨਾਂ ਚੀਜ਼ਾਂ ਨੂੰ ਇਹ ਲੁੱਟ ਲੈਂਦੇ ਹਨ।
ਸ਼ਾਂਤ ਆਤਮਾ ਧਨ ਇਹ ਭਾਰਾ।
ਤੇ ਮਹਾਰਾਜ ਕਹਿੰਦੇ ਸ਼ਾਂਤ ਆਤਮਾ ਧਨ ਇਹ ਭਾਰਾ। ਕਹਿੰਦੇ ਇਹ ਸ਼ਾਂਤ ਆਤਮਾ ਨੂੰ ਜਿਹੜਾ ਨਾ ਸ਼ਾਂਤ ਰਹਿਣ ਨਹੀਂ ਦਿੰਦੇ।
ਸਰਬ ਸੋ ਚੋਰ ਖਸੋਟ ਲਜਾਈ।
ਕਹਿੰਦੇ ਇਹ ਚੋਰ ਸਾਰਾ ਕੁਝ ਹੀ ਲੁੱਟ ਕੇ ਲੈ ਜਾਂਦੇ। ਜਿਵੇਂ ਆਪਾਂ ਵੇਖਦੇ ਨੇ ਕਈਆਂ ਦੇ ਘਰ ਬਿਲਕੁਲ ਖਾਲੀ ਕਰ ਦਿੰਦੇ ਚੋਰ, ਅਗਲੇ ਕਹਿੰਦੇ ਸਾਡਾ ਤੇ ਕੁਝ ਹੀ ਨਹੀਂ ਬਚਿਆ। ਮਹਾਰਾਜ ਕਹਿੰਦੇ ਜਿਨ੍ਹਾਂ ਦਾ ਜੀਵਨ ਇਹਨਾਂ ਪੰਜੇ ਵਿਕਾਰਾਂ ਦੇ ਅਧੀਨ ਹੋ ਜਾਂਦਾ ਨਾ, ਪੰਜੇ ਵਿਕਾਰ ਜੀਵਨ ਦਾ ਸਭ ਕੁਝ ਹੀ ਲੁੱਟ ਕੇ ਲੈ ਜਾਂਦੇ ਹੈ, ਪਿੱਛੇ ਕੁਝ ਨਹੀਂ ਬਚਦਾ।